ਜਿਹੜਾ ਬਾਬਾ ਦਾ ਰੋਜ਼ ਵਾ, ਮੁੰਡੇ ਦਾ ਨਾਮ ਮੁੰਨਾ ਵਾ। ਉਹਨੇ ਮੈਨੂੰ ਬਹੁਤ ਮਾਰਿਆ, ਮੇਰੇ ਲੱਤਾਂ ਮਾਰੀਆਂ ਛਾਤੀ ਦੇ ਵਿੱਚ, ਆ ਵੇਖ ਮੇਰੇ ਆਹ ਵੀ ਜ਼ਖਮ ਹੋਏ ਜੇ। ਨਹੀਂ ਇਲਾਕੇ ਲੋਕੇ ਦਾ ਹੀ ਜੇ, ਇਹ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ, ਠੀਕ ਜੇ। ਇਸੇ ਮਾਰੇ ਮੈਨੂੰ ਮਾਰਨ ਕੁੱਟਣ ਡੇ ਸੀ। ਇਹ ਮੈਨੂੰ ਗੋਲੀਆਂ ਦਿੰਦੇ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਗੋਲੀਆਂ ਨਸ਼ੇ ਦੀਆਂ ਪਾ ਕੇ ਦਿੰਦੇ ਰਹੇ ਸੀ ਮੈਨੂੰ ਪਹਿਲਾਂ।
ਗੁਰਦਾਸਪੁਰ ਜ਼ਿਲ੍ਹੇ ਦੇ ਥਾਣਾ ਘੁੰਮਣ ਕਲਾਂ ਦੇ ਅਧੀਨ ਪਿੰਡ ਵੱਡੇ ਘੁੰਮਣ ਵਿੱਚ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ। ਮਹੰਤ ਮਮਤਾ, ਜੋ ਕਿ ਲੋਕਾਂ ਦੀ ਖੈਰ ਮੰਗੀ ਅਤੇ ਖੁਸ਼ੀਆਂ ਵਿੱਚ ਸ਼ਾਮਿਲ ਹੋਣ ਲਈ ਜਾਣੀ ਜਾਂਦੀ ਹੈ, ਉਹਨਾਂ ਉੱਤੇ ਉਹਨਾਂ ਦੇ ਚੇਲੇ ਅਤੇ ਉਹਨਾਂ ਦੇ ਸਾਥੀਆਂ ਨੇ ਘਰ ਵਿੱਚ ਦਾਖਲ ਹੋ ਕੇ ਹਮਲਾ ਕੀਤਾ। ਇਸ ਹਮਲੇ ਵਿੱਚ ਮਹੰਤ ਮਮਤਾ ਗੰਭੀਰ ਜ਼ਖਮੀ ਹੋ ਗਈ ਹੈ ਅਤੇ ਉਸ ਦਾ ਇਲਾਜ ਜਾਰੀ ਹੈ। ਹਮਲਾਵਰ ਮੌਕੇ ਤੇ 10 ਤੋਲਾ ਸੋਨਾ ਅਤੇ 4 ਲੱਖ ਰੁਪਏ ਦੀ ਨਗਦ ਰਕਮ ਲੈ ਕੇ ਫਰਾਰ ਹੋ ਗਏ। ਹਮਲੇ ਦੀ CCTV footage ਵੀ ਤੇਜ਼ੀ ਨਾਲ viral ਹੋ ਰਹੀ ਹੈ। ਜ਼ਖਮੀ ਮਹੰਤ ਨੇ ਹਮਲੇ ਦਾ ਕਾਰਨ ਦੱਸਦੇ ਹੋਏ ਕਿਹਾ ਕਿ ਉਸ ਦਾ ਚੇਲਾ ਅਤੇ ਉਸ ਦੇ ਸਾਥੀ ਉਸ ਨੂੰ ਖਤਮ ਕਰਕੇ ਉਸ ਦੇ ਅਧੀਨ ਪੈਂਦੇ ਇਲਾਕੇ ਨੂੰ ਆਪਣੇ ਅਧੀਨ ਲੈਣਾ ਚਾਹੁੰਦੇ ਸਨ। ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਕਿਹਾ ਹੈ ਕਿ ਹਮਲਾਵਰਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ। ਇਸ ਹਮਲੇ ਦੇ ਮਾਮਲੇ ਵਿੱਚ ਕ੍ਰਿਸ਼ਨ ਭਾਈਚਾਰੇ ਦੀ ਜਥੇਬੰਦੀ ਵੀ ਜੁੜੀ ਹੈ। ਜਥੇਬੰਦੀ ਦੇ ਪ੍ਰਧਾਨ ਨੇ ਇਸ ਹਮਲੇ ਦੀ ਸਖਤ ਨਿੰਦਾ ਕਰਦੇ ਹੋਏ ਕਿਹਾ ਹੈ ਕਿ ਸਾਡੀ ਜਥੇਬੰਦੀ ਜ਼ਖਮੀ ਮਹੰਤ ਮਮਤਾ ਦੇ ਨਾਲ ਖੜੀ ਹੈ। ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਹਮਲਾਵਰਾਂ ਦੀ ਪਹਿਚਾਣ ਲਈ ਕੋਸ਼ਿਸ਼ਾਂ ਜਾਰੀ ਹਨ। ਪ੍ਰਧਾਨ ਮੰਤਰੀ ਅਤੇ ਸਥਾਨਕ ਅਧਿਕਾਰੀਆਂ ਨੇ ਵੀ ਇਸ ਮਾਮਲੇ ਦੀ ਨਿੰਦਾ ਕੀਤੀ ਹੈ ਅਤੇ ਇਨਸਾਫ ਦੀ ਗੁਹਾਰ ਲਗਾਈ ਹੈ। ਇਹ ਘਟਨਾ ਸਿਰਫ ਇੱਕ ਹਮਲਾ ਨਹੀਂ, ਸਗੋਂ ਇੱਕ ਸਮਾਜਿਕ ਸੰਕਟ ਦਾ ਪ੍ਰਤੀਕ ਹੈ। ਜਿੱਥੇ ਇੱਕ ਧਾਰਮਿਕ ਨੇਤਾ ਉੱਤੇ ਹਮਲਾ ਕੀਤਾ ਗਿਆ, ਉੱਥੇ ਸਾਡੇ ਸਮਾਜ ਦੀ ਸਾਂਝ ਅਤੇ ਭਾਈਚਾਰੇ ਦੇ ਮਹੱਤਵ ਨੂੰ ਵੀ ਚੁਣੌਤੀ ਮਿਲੀ ਹੈ। ਇਸ ਘਟਨਾ ਨੇ ਸਾਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਅਸੀਂ ਆਪਣੀ ਸਮਾਜਿਕ ਅਤੇ ਧਾਰਮਿਕ ਸੰਬੰਧਾਂ ਨੂੰ ਕਿਵੇਂ ਮਜ਼ਬੂਤ ਰੱਖ ਸਕਦੇ ਹਾਂ। ਇਸ ਹਮਲੇ ਨੇ ਸਿਰਫ ਇੱਕ ਵਿਅਕਤੀ ਨੂੰ ਨੁਕਸਾਨ ਨਹੀਂ ਪਹੁੰਚਾਇਆ, ਸਗੋਂ ਸਾਡੇ ਸਮਾਜ ਦੀ ਸਾਂਝ ਅਤੇ ਭਾਈਚਾਰੇ ਦੀ ਮਹੱਤਵਤਾ ਨੂੰ ਵੀ ਚੁਣੌਤੀ ਦਿੱਤੀ ਹੈ। ਇਹ ਸਮਾਂ ਹੈ ਕਿ ਅਸੀਂ ਆਪਣੇ ਆਪ ਨੂੰ ਸੰਭਾਲੀਏ ਅਤੇ ਆਪਣੇ ਸਮਾਜਿਕ ਅਤੇ ਧਾਰਮਿਕ ਸੰਬੰਧਾਂ ਨੂੰ ਮਜ਼ਬੂਤ ਕਰਨ ਲਈ ਕਦਮ ਚੱਕੀਏ।
ਮਾਰਦਾ ਆਪਣਾ। ਹਾਂ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਮਾਰ ਦੇਣ, ਮੈਨੂੰ ਖਤਰਾ ਚਾਹੀਦਾ। ਹਾਂਜੀ। ਹਾਂ, ਬਿਰਤ ਵੀ ਖੋਹ ਮੇਰੇ ਨੱਕ ਲੈਣਾ ਤੇ ਬਿਰਤ ਚ ਬੇਦਖਲ ਮੈਨੂੰ ਕਰ ਰਹੇ ਨੇ। ਹਾਂਜੀ, ਅੱਜ ਤੋਂ ਲੈ ਕੇ ਅੱਜ 5 ਤਰੀਕ ਹੈ, 5 ਚ ਆਪਣੇ ਡੇਰੇ 'ਚ, ਆਪਣੇ ਮਕਾਨ 'ਚ, ਆਪਣੇ ਘਰ 'ਚ, ਆਪਣੇ ਬਾਹਰ 'ਚ, ਸਭ ਜਾਇਦਾਦ 'ਚ ਇਹਨੂੰ ਬੇਦਖਲ ਕੀਤਾ।
ਕਿਹਨੂੰ, ਕਿਹਨੂੰ?
ਖਤਰਾ ਮੈਨੂੰ ਮਾਰ ਦੇਣ, ਮਾਰ ਆਪਣੀ ਜਾਨ ਨੂੰ। ਹਾਂਜੀ।
ਕਿਸ ਟਾਈਮ ਵੀ ਮਾਰ ਸਕਦੇ।
ਕਿਸ ਟਾਈਮ ਮਾਰ ਸਕਦੇ ਨੇ।
ਹਾਂ।
ਮੈਨੂੰ ਖਤਰਾ ਇਹਨਾਂ ਕੋਲ। ਉਹਨੂੰ ਲੈ ਕੇ ਇੱਥੇ ਗਿਆ, ਨਾਲ ਮੁੰਡੇ ਸੀ, ਉਹਨੂੰ ਦਾਖਲ ਕਰਾਇਆ ਆਪਣਾ।
ਛਡਾਇਆ ਵੀ ਨਹੀਂ ਸੀ ਤੈਨੂੰ?
ਛਡਾਇਆ ਤੇ ਮੈਂ ਆਵਾਜ਼ਾਂ ਵੂਜਾਂ ਮਾਰੀਆਂ, ਚੀਕਾਂ ਮਾਰੀਆਂ, ਫਿਰ ਥੱਲੇ ਆਇਆ, ਫਿਰ ਉਹਨਾਂ ਉਸਤਾਦ ਛਡਾਇਆ ਮੈਨੂੰ।
ਆਹ ਮੂੰਹ 'ਚ ਖੂਨ ਵਗਿਆ ਹੈ?
ਹਾਂ, ਮੂੰਹ ਤੇ ਵੱਜ ਲੱਗੀ ਹੈ ਮੇਰੇ।
ਹਾਂ, ਛਾਤੀ ਤੇ।
ਬੜਾ ਮਾਰਿਆ ਮੈਨੂੰ ਦੋਨਾਂ ਜਣਿਆਂ ਰਲ ਕੇ। ਇੱਕ ਚ ਮੇਰੇ ਲੱਤਾਂ ਮਾਰ ਗਏ, ਮੇਰੇ ਨਹੁੰ ਮਾਰੇ, ਚੈਨ ਖੋਹੀ ਗਈ, ਮੇਰੇ ਕੰਨ ਚ ਲਾਹੀ ਗਈ, ਵਾਲੀਆਂ ਵੂਲੀਆਂ ਸਾਰਾ ਕੁਝ। ਫਿਰ ਬਾਅਦ ਚ ਕੈਮਰੇ ਬੰਦ ਕਰ ਛੱਡੇ, ਮੈਨੂੰ ਕੁੱਟ ਕੁੱਟ ਕੇ ਕੈਮਰੇ ਬੰਦ।
ਮਾੜਾ ਸ਼ਬਦ ਇਹਦੇ ਮੂੰਹੋਂ ਨਿਕਲ ਜੇ ਤੇ ਸਾਡਾ ਰਹਿਣਾ ਕੱਖ ਨਹੀਂ। ਹਾਂ, ਔਰ ਚਲੋ ਅਸੀਂ ਸਹਾਇਤਾ ਕਰਾਂਗੇ ਉਹਨੂੰ, ਗਰੀਬਣੀ ਨੂੰ ਮਾਰ ਕੇ ਤੇ ਜ਼ਿਆਦਾ ਤਾਂ ਥੋੜੀ ਕੋਈ ਚੰਗੀ ਗੱਲ ਥੋੜੀ ਹੈ।
ਆ ਨਾਲ ਆ ਵੀ ਹੋਰ ਮੁੰਡੇ ਆ।
ਚਾਬੀਆਂ ਨੀ ਮੈਂ ਦਿੱਤੀਆਂ। ਇਹ ਮੈਨੂੰ ਬੋਲਣ ਚੱਲ ਚੱਲ ਹੋ ਗਿਆ। ਇਹਨੇ ਮੈਨੂੰ ਫੜ ਲਾਉਣ ਲੱਗੇ ਸੀ ਉੱਪਰ ਕਰਨ ਦੇ ਤੇ ਮੈਂ ਨਾ ਕੇ ਥੱਲੇ ਵੇਖ ਮੌਕੇ ਨੂੰ ਕੁੱਟਣ ਡਿਆ। ਮੈਂ ਤੁਸੀਂ ਇੱਕ ਜਦੋਂ ਲਾ ਹੜੀਆਂ ਮੇਰੇ ਸੋਨਾ ਸਾਨਾ ਮੇਰਾ ਲੈ ਕੇ, ਪੈਸਾ ਵੀ ਲੈ ਕੇ ਮੇਰਾ।
ਮੈਂ ਵੇਖਣਾ ਬਹੁਤ। ਤੇ ਬੰਦੇ ਭਗੌੜੇ?
ਭਗੌੜੇ ਹੋ ਗਏ ਬੰਦੇ, ਨਿਕਲ ਗਏ ਉਸੇ ਘੜੀ। ਗਾੜੀ ਬਚਪਨ ਨੂੰ ਰਿਹਾ ਬਿਲਕੁਲ।
ਤੇ ਤੁਸੀਂ ਕਹਿੰਦੇ ਮੈਂ
ਹਾਂਜੀ, ਹਾਂਜੀ। ਬਾਬਾ ਸੀ। ਮੇਰਾ ਨਾਮ ਮਮਤਾ ਜੀ, ਵੱਡੇ ਘੁੰਮਣ ਕਲਾਂ ਰਹਿੰਦੇ ਜੇ। ਗੱਲ ਹੋਈ ਜੀ, ਗੱਲ ਕੋਈ ਨਹੀਂ ਹੋਈ। ਇਹ ਮੈਨੂੰ ਲੁੱਟ ਮਾਰ ਕਰਦੇ ਪਏ, ਕੋਈ ਚਾਬੀਆਂ ਮੰਗਦੇ ਸੀ, ਮੈਂ ਚਾਬੀਆਂ ਨੀ ਦਿੱਤੀਆਂ। ਇਹ ਮੈਨੂੰ ਕੁੱਟਣ ਲੱਗ ਪਏ। ਇੱਕ ਚੇਲਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰਹਿੰਦਾ, ਉਹਦਾ ਨਾਮ ਮੁੰਨਾ ਜੇ ਤੇ ਇੱਕ ਦਾ ਨਾਮ ਰੋਜ਼ ਵਾ। ਜਿਹੜਾ ਬਾਬਾ ਦਾ ਨਾਂ ਰੋਜ਼ ਵਾ, ਮੁੰਡੇ ਦਾ ਨਾਮ ਮੁੰਨਾ ਵਾ। ਇਹਨੇ ਮੈਨੂੰ ਬਹੁਤ ਮਾਰਿਆ, ਮੇਰੇ ਲੱਤਾਂ ਮਾਰੀਆਂ ਛਾਤੀ ਦੇ ਵਿੱਚ। ਆ ਵੇਖੋ ਮੇਰੇ ਆਹ ਵੀ ਜ਼ਖਮੀ ਹੋਏ ਜੇ, ਆਹ ਜ਼ਖਮ ਹੋਏ ਆ, ਉਂਗਲ ਤੇ ਲੱਗਾ, ਮੇਰੇ ਵਾਲ ਪੁੱਟੇ ਗਏ ਆ, ਬਹੁਤ ਮਾਰੇ, ਹਿੱਕ 'ਚ ਲੱਤਾਂ ਮਾਰੀਆਂ ਵਾ। ਮੈਨੂੰ ਹੋਸ਼ ਆਈ, ਮੇਰਾ ਸਮਾਨ ਵੀ ਲੈ ਗਏ ਕੱਢ ਕੇ। ਮੇਰੇ ਕੋਲ 10 ਕੁ ਤੋਲੇ ਸੋਨਾ ਸੀ, 4 ਕੁ ਲੱਖ ਰੁਪਈਆ ਮੇਰਾ ਲੈ ਗਏ ਕੱਢ ਕੇ ਵਿੱਚੋਂ। ਇਹਨੇ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ। ਇਲਾਕੇ ਲੋਕੇ ਦਾ ਹੀ ਜੇ ਵੀ ਇਹ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ, ਠੀਕ ਜੇ। ਇਸੇ ਮਾਰੇ ਮੈਨੂੰ ਮਾਰਨ ਕੁੱਟਣ ਡੇ ਸੀ। ਵੀਡੀਓ ਹੈਗੀ, ਵੀਡੀਓ ਵੀ ਹੈਗੀ ਸਾਡੇ ਕੋਲ, ਉਹ ਵੀ ਅਫਸਰਾਂ ਨੂੰ ਵਿਖਾਵਾਂਗੇ ਅਸੀਂ, ਵੀਡੀਓ ਵੀ ਹੈਗੀ। ਹਾਂ, ਇਹ ਤੋਂ ਪਹਿਲਾਂ ਮੈਨੂੰ ਗੋਲੀਆਂ ਦਿੰਦੇ ਰਹੇ ਨਸ਼ੇ ਦੀਆਂ। ਹਾਂਜੀ, ਇਹ ਦੂਜਾ ਫਿਰ ਮੈਨੂੰ ਮਾਈਆਂ ਨੇ ਕਹਿ ਕੂ ਕੇ, ਆਪਣੇ ਮੇਰੇ ਜੀਆਂ ਨੇ ਕਹਿ ਕੂ ਕੇ ਮਾਫੀਨਾਮਾ ਦਵਾ ਤਾ ਵੀ ਚੱਲ ਮਾਫ ਕਰ ਦੇ, ਸਾਡੇ ਕਹਿਣ ਤੇ ਇੱਕ ਵਾਰੀ ਵਾਰ ਲਾ। ਚਲ ਮੈਂ ਵਾਰ ਲਿਆ। ਇਹ ਮੈਨੂੰ ਗੋਲੀਆਂ ਦਿੰਦੇ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਗੋਲੀਆਂ ਨਸ਼ੇ ਦੀਆਂ ਪਾ ਕੇ ਦਿੰਦੇ ਰਹੇ ਸੀ ਮੈਨੂੰ ਪਹਿਲਾਂ। ਉਦੋਂ ਘਰ ਕੋਈ ਇੱਕ ਮੈਂ ਸਾਂ ਤੇ ਦੋਨੇ ਜਣੇ ਇਹ ਸੀ, ਇੱਕ ਚੇਲਾ ਮੇਰਾ, ਇੱਕ ਮੁੰਡਾ ਤੇ ਇੱਕ ਹੋਰ ਅੰਨਾ ਜਿਹਾ ਮੁੰਡਾ ਉਹ ਰਹਿੰਦਾ ਵਾ। ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ। ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ, ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨ ਲੱਗੇ, ਥੱਲੇ ਆ। ਫਿਰ ਉਹਨਾਂ ਆ ਕੇ ਮੈਨੂੰ ਛਡਵਾਇਆ ਉਹਨਾਂ ਨੇ। ਇਹ ਸੱਤ ਜਣਿਆਂ ਨੇ ਛਡਵਾਇਆ ਮੈਨੂੰ, ਇਹ ਇਕੱਲੇ ਦੋਨੇ ਜਣੇ ਨਹੀਂ ਮੈਨੂੰ ਛੱਡਦੇ ਹੈਗੇ। ਬਾਕੀ ਵੀਡੀਓ 'ਚ ਪ੍ਰੂਫ ਪਿਆ ਵਾ। ਹੋਰ ਬਾਕੀ ਇਹ ਮੇਰੇ ਘਰ 'ਚੋਂ, ਮੇਰੇ ਜਾਇਦਾਦ 'ਚੋਂ ਸਭ ਤੋਂ ਬੇਦਖਲ ਇਹਨੂੰ ਮੈਂ ਕਰ ਰਹੇ ਹਾਂ ਆਪਾਂ, ਠੀਕ ਜੇ। ਕੰਪਲੇਂਟ ਵੀ ਕਰਾਈ ਆ, ਫਿਰ ਸਾਰਾ ਹੀ ਹੋਇਆ ਵਾ, ਆਪਣੇ ਮੈਡੀਕਲ ਹੋਇਆ ਸਾਰਾ ਕੁਛ। ਇਨਸਾਫ ਮੰਗਦੇ ਆ ਵੀ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਜਦੋਂ ਮੈਨੂੰ ਮਾਰਿਆ ਕੁੱਟਿਆ, ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਇਹਨਾਂ ਨੇ ਸਮਾਨ ਕੱਢਿਆ ਵਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂਜੀ, ਪਤਾ ਨਹੀਂ ਜੀ ਕਿੱਥੇ ਗਏ ਕਿੱਥੇ ਨਹੀਂ, ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂਜੀ, ਬਹੁਤ ਜ਼ਿਆਦਾ ਮਾਰਿਆ ਮੈਨੂੰ, ਮਾਰ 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 ਮੁੜ ਕੇ ਸੁੱਟ ਗਏ ਸੀ ਮੈਨੂੰ। ਇਹ ਤਾਂ ਮੈਨੂੰ ਬਾਹਰ ਠੇਕੇ ਵਾਲਾ ਸੀ, ਉਹ ਆਇਆ, ਉਹਨੇ ਫਿਰ ਮੈਨੂੰ ਚੁੱਕਿਆ, ਉਹਨੇ ਮੈਨੂੰ ਹਸਪਤਾਲ ਲਿਆਂਦਾ। ਹਾਂਜੀ, ਬਾਕੀ ਗਵਾਹ ਵੀ ਹੈਗੇ ਤੇ ਸਾਰੇ ਹੈਗੇ ਮੇਰੇ ਕੋਲ, ਗਵਾਹ ਵੀ ਬੈਠੇ ਤੇ ਸਾਰੇ ਜਣੇ। ਹਾਂਜੀ, ਬਸ ਮੇਰੀ ਇਹੋ ਦਰਖਾਸਤ ਵਾ, ਮੈਨੂੰ ਇਨਸਾਫ ਚਾਹੀਦਾ ਸਰਕਾਰ ਕੋਲ।
ਮੈਂ ਮੰਗਲੀ ਬਾਬਾ ਸਨ ਆਫ ਲੱਭੋ ਬਾਬਾ, ਮਲਾਵੇ ਦੀ ਕੋਠੀ, ਬਟਾਲਾ। ਹਾਂਜੀ, ਇਹ ਮੇਰੇ ਗੁਰ ਭਾਈ ਨੇ, ਮੇਰੇ ਗੁਰੂ ਦੇ ਚੇਲੇ ਨੇ।
ਹਾਂਜੀ, ਸਾਨੂੰ ਕੱਲ੍ਹ ਪਤਾ ਲੱਗਾ ਕੋਈ 10-11 ਵਜੇ ਦੇ ਨਾਲ ਵੀ ਇਹਨਾਂ ਦੇ ਚੇਲਿਆਂ ਨੇ, ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ, ਉਹਨਾਂ ਨੇ ਬਹੁਤ ਮਾਰ ਕੁਟਾਈ ਕੀਤੀ ਇਹਨਾਂ ਨੂੰ। ਹਾਂਜੀ, ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ। ਇਹਨਾਂ ਦੀ ਬਹੁਤ ਮਾੜੀ ਹਾਲਤ ਸੀਗੀ ਮਮਤਾ ਬਾਬੇ ਦੀ। ਇਹਨਾਂ ਨੂੰ ਉਹਨਾਂ ਤੋਂ ਜਾਨ ਦਾ ਖਤਰਾ ਵਾ ਜੀ, ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ। ਇਹਦੀ ਪ੍ਰਾਪਰਟੀ ਵੇਖ ਕੇ, ਇਹਦੀ ਜਾਇਦਾਦ ਦੇਖ ਕੇ, ਇਹਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਇਹਨੂੰ। ਹਾਂਜੀ, ਵੀਡੀਓ ਅਸੀਂ ਕੱਢੀਆਂ, ਬਹੁਤ ਮਾਰੇ ਹਨ, ਵੀਡੀਓ ਪਈਆਂ ਸਾਡੇ ਕੋਲ, ਅਸੀਂ ਦਿਖਾਵਾਂਗੇ ਪੁਲਿਸ ਪ੍ਰਸ਼ਾਸਨ ਨੂੰ, ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਕੈਮਰੇ ਦੀਆਂ, ਉਹਨਾਂ ਨੂੰ ਪੇਸ਼ ਕਰਾਂਗੇ ਜੀ। ਤੇ ਬਾਕੀ ਇਨਸਾਫ ਦਿਵਾਇਆ ਜਾਵੇ ਜੀ ਇਹਨੂੰ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਹੈ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ। ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ, ਜੋ ਸਾਡੇ ਪਿੰਡਾਂ ਦੇ ਵਿੱਚ ਵਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ, ਉਹਨਾਂ ਦਾ ਇੱਕ ਸ਼ਖਸ, ਇਹਨਾਂ ਦੇ ਵਿੱਚੋਂ ਹੀ ਕੰਮ ਕਰਦੇ ਸੀ ਦੋ ਸ਼ਖਸ, ਇਹਨਾਂ ਦੀ ਮਾਰ ਕੁਟਾਈ ਕਰਕੇ ਉਹਨਾਂ ਕੋਲ ਪੈਸਾ ਖੋਹ ਕੇ ਲੈ ਗਏ ਆ, ਜਿੰਨਾ ਵੀ ਸੋਨਾ ਸੀ ਖੋਹ ਕੇ ਲੈ ਗਏ ਆ। ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ, ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ। ਚਲੋ, ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ। ਜੋ ਵੀ ਸਾਡੇ ਵੱਲੋਂ ਹੋਏਗੀ, ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ। ਦੇਖੋ ਜੀ, ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਇਹੋ ਜਿਹਾ ਚੱਲ ਗਿਆ, ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹੜੇ ਪੈ ਜਾਂਦੇ ਆ ਨਾ, ਇਹ ਬਾਬਿਆਂ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਿਟ ਬਣਾਓ। ਐਫੀਡੇਵਿਟ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਛੋਕੜ ਦਾ ਸਾਈਨ ਕਰਵਾਏ ਜਾਣ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਆ। ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਨੂੰ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ। ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ, ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ।
ਮੇਰਾ ਨਾਮ ਸਰਜੀਤ ਜੀ, ਘੁੰਮਣ ਕਲਾਂ ਪਿੰਡ ਜੀ। ਗੱਲ ਹੀ ਰਾਜ ਮਿਸਤਰੀ ਦਾ ਕੰਮ ਕਰਦੇ ਜੇ, ਬਾਬਾ ਜੀ ਘਰ ਕੰਮ ਕਰਨ ਦੇ, ਕੋਠੇ ਦੇ ਉੱਪਰ ਡਬਲ ਸਟੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਹੋਈ, ਪਤਾ ਨਹੀਂ ਲੱਗਾ ਸਾਨੂੰ। ਤੇ ਇਹ ਬੇਟਾ ਕੰਮ ਕਰਦਾ ਜੀ ਉਹਨਾਂ ਦੇ ਘਰ, ਤੇ ਇਹਨੇ ਸਾਨੂੰ ਆਵਾਜ਼ ਦਿੱਤੀ ਕਿ ਹੱਥੋਂ ਪਾਈ ਦੇ ਵਿੱਚ ਕੰਮ ਹੋ ਗਿਆ ਵਾ, ਤੁਸੀਂ ਆ ਕੇ ਥੱਲੇ ਛਡਾ ਦਿਓ। ਤੇ ਜਦੋਂ ਅਸੀਂ ਆਏ ਆ, ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਕੁੱਟ ਰਹੇ ਸੀ, ਲੱਤਾਂ ਮਾਰ ਰਹੇ ਸੀ ਇਹਨਾਂ ਦੇ, ਦੋ ਜਣੇ ਸੀ। ਹਾਂਜੀ, ਇਹਨਾਂ ਨੂੰ ਛਡਾਇਆ, ਫਿਰ ਅਸੀਂ ਛਡਾ ਕੇ ਇਹਨਾਂ ਨੂੰ ਸਗੋਂ ਅਸੀਂ ਅੰਦਰ ਖੜਿਆ। ਕਾਫੀ ਜ਼ਿਆਦਾ ਮਤਲਬ ਮਾੜੀ ਹਾਲਤ ਸੀ, ਬੇਹੋਸ਼ ਹੋ ਗਏ ਸੀ ਤੇ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ। ਪਤਾ ਨਹੀਂ ਜੇ ਲੱਗਾ, ਉਸੇ ਵੇਲੇ ਭੱਜ ਗਏ। ਬਾਅਦ ਵਿੱਚ ਫਿਰ ਅਸੀਂ ਮਤਲਬ ਲਾਗੇ ਜਿੰਨੇ ਵੀ ਜਾਣੇ ਸੀ ਸਾਰਿਆਂ ਨੂੰ ਦੱਸਿਆ, ਲਾਗੋਂ ਆਵਾਜ਼ ਮਾਰੀ ਵੀ ਆਹ ਮਤਲਬ ਗੱਲਬਾਤ ਹੋ ਗਈ ਆ ਤੇ ਤੁਸੀਂ ਆਓ, ਅਸੀਂ ਤੇ ਕੰਮ ਕਰਨ ਦੇ, ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ। ਫਿਰ ਬਾਅਦ ਵਿੱਚ ਉਹ ਲਾਗੇ ਆਪਣੇ ਠੇਕੇ ਵਾਲੇ ਭਾਜੀ ਆ, ਉਹ ਵੀ ਆਏ ਘਰ, ਉਹਨਾਂ ਨੂੰ ਮਾਈ ਥੋੜ੍ਹਾ ਜਿਹਾ ਹੋਸ਼ ਦੇ ਵਿੱਚ ਆਏ ਤੇ ਉਹਨਾਂ ਨੂੰ ਨਾ ਮਿਲਣ ਗਏ, ਉਹਨਾਂ ਨੂੰ ਦੱਸਿਆ ਇਹਨਾਂ ਨੇ ਵੀ ਮੈਨੂੰ ਮਾਰਿਆ ਵਾ। ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬੇਹੋਸ਼ ਹੋ ਗਏ, ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ, ਮੂੰਹ ਵਿੰਗਾ ਹੋ ਗਿਆ। ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਤੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ।
ਸਾਨੂੰ ਮੰਗਲੀ ਮਹੰਤ ਬਟਾਲੇ ਨੇ ਦਰਖਾਸਤ ਦਿੱਤੀ ਆ ਕਿ ਉਹਦੇ ਚੇਲੇ ਮਮਤਾ ਮਹੰਤ ਨੂੰ ਉਹਨਾਂ ਦੇ ਗਾੜੀ, ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ 'ਚ ਇਹਨਾਂ ਦਾ ਕੋਈ ਝਗੜਾ ਹੋਇਆ, ਮਾਰ ਕੁਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ। ਇਹਦੀ ਆਪਾਂ ਕਾਰਵਾਈ ਕਰ ਰਹੇ ਹਾਂ। ਵੀਡੀਓ ਸਿਟੀ ਸਾਨੂੰ ਨਹੀਂ ਉਹਨਾਂ ਕੋਈ ਪੇਸ਼ ਕੀਤੀ। ਨਹੀਂ, ਮੈਂ ਏਐਸਆਈ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ, ਉਹ ਜਾ ਕੇ ਵੇਖ ਰਹੇ ਮੌਕੇ ਤੇ।